ਆਪਣਾ ਆਇਆ ਨਾ, ਤੇ ਜ਼ਿਆਦੇ ਟਰੈਕਟਰ ਛੋਟੀ ਜ਼ਮੀਨ 'ਚ ਲਾਉਣੇ ਆ ਤੇ ਇੱਕ ਦੂਜੇ ਦੇ ਵਿੱਚ ਵੱਜਣ ਦਾ ਡਰ ਹੈ।
ਹਾਂ,
ਵੀਹ ਟਰੈਕਟਰ ਤਾਂ ਉਹ ਥੱਲ ਰੱਖੇ।
ਉਹ ਖੜੇ ਨੇ ਬਾਈ ਟਰੈਕਟਰ ਤਾਂ ਬਹੁਤ ਜ਼ਿਆਦਾ ਉਹ ਖੜੇ ਨੇ ਚਾਲੀ।
ਉਹ ਦੇਖੋ ਆਪਣਾ ਉਹ ਫਾਰਮ ਹਾਊਸ ਤਿਆਰ ਹੋਈ ਜਾਂਦਾ ਆਪਣਾ।
ਹਾਂ, ਉਹ ਬਹੁਤ ਵੱਡਾ ਫਾਰਮ ਬਣ ਰਿਹਾ ਦੇਖ ਸਾਹਮਣੇ।
ਖੇਤੀ ਦੇ ਵਿੱਚ ਬਹੁਤ ਕੁਝ ਬਚਦਾ ਬਾਈ, ਜੇ ਬੰਦਾ ਦਿਲੋਂ ਮਿਹਨਤ ਕਰੇ।
ਹਾਂ
ਖੇਤੀ ਨੂੰ ਆਪਦੀ ਮਾਂ ਸਮਝਣਾ ਪੈਂਦਾ, ਫੇਰ ਜਾ ਕੇ ਜ਼ਮੀਨ ਭਰ ਦਿੰਦੀ ਹੈ। ਦੇਖੋ ਉਹ ਡਿੱਗੀ ਲੱਗੀ ਆਪਣੀ।
ਹਾਂ, ਉਹ ਡੱਗੀ ਵੀ ਇਹਨਾਂ ਨੇ ਪਟਾਈ ਆ, ਆਹ ਡੱਗੀ ਪਾਣੀ ਵਾਲੀ। ਬੜਾ ਇਹ ਤਾਂ ਅੜੀਅਲ ਡਰਾਈਵਰ ਹੈ, ਡਰਾਈਵਰ ਬੜਾ ਅੜੀਅਲ ਹੈ। ਉਹ ਚੱਕਦਾ ਓਏ ਚੱਕਦਾ, ਆਈ ਆਂਦਿਆ ਕਰਾ ਚੱਲੀ ਆਂਦਿਆ ਟਰੈਕਟਰ। ਲੈ ਵੀ ਕੱਲ ਖੱਡਾ ਪੱਟਿਆ ਸੀ, ਉਹਦੇ ਵਿੱਚੋਂ ਚੀਕਣੀ ਮਿੱਟੀ ਕੱਢਤੀ, ਚੀਕਣੀ ਭਰ ਕੇ ਹੁਣ ਉੱਤੇ ਵਾਹਣ ਮਿੱਟੀ ਉਪਜਾਊ ਮਿੱਟੀ ਖਿਲਾਰ ਰਹੇ ਨੇ ਤੇ ਕੰਮ ਲਗਭਗ ਨਿਬੜ ਗਿਆ। ਤੇ ਵਾਹਣ ਕਰਨਾ ਥੋੜਾ ਜਿਹਾ ਨੀਵਾਂ ਤੇ ਨੀਵਾਂ ਹੋ ਗਿਆ। ਨਹਿਰ ਦਾ ਪਾਣੀ ਨਹੀਂ ਸੀ ਪੈਂਦਾ ਵਿੱਚ, ਪਾਣੀ ਪੈਂਦਾ ਕਰਤਾ। ਹੋ ਸੀ ਵਿਆਹ ਵਾਲੇ ਮੁੰਡੇ ਦਾ ਪਿਓ, ਕਿਆ ਬਾਤ ਹੈ, ਗੂੰਜਦੀਆਂ ਬਈ ਟਰਾਲੀਆਂ ਟਰੈਕਟਰ। ਚੱਕ ਦੇ ਚੱਕ ਦੇ ਚੱਕ ਦੇ ਫੱਟੇ, ਉਹ ਲੈ ਜਾਓ ਲੈ ਜਾਓ ਦੱਬ ਕੇ ਤੁਹਾਡੀ। ਉਹ ਚੜ ਗਿਆ ਭੱਜ ਕੇ ਵੀਡੀਓ ਨੂੰ ਦੇਖ ਕੇ ਵਿਆਹ ਵਾਲੇ ਮੁੰਡੇ ਦਾ ਪਿਓ। ਉਹ ਵਿਆਹ ਵਾਲੇ ਮੁੰਡੇ ਦਾ ਪਿਓ ਇਹ ਖੋ ਸੀ। ਉਹ ਵਿਆਹ ਵਾਲੇ ਮੁੰਡੇ ਦਾ ਪਿਓ ਭੱਜ ਕੇ ਟਰੈਕਟਰ ਤੇ ਚੜ ਗਿਆ। ਆ ਵਿਆਹ ਵਾਲੇ ਮੁੰਡੇ ਦਾ ਪਿਓ ਐ, ਸੁਣਾ ਦੇ ਕੋਈ ਚੁਟਕਲਾ।
ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਵਿਆਹ ਕੁਆਰੇ ਦਾ ਭਰਾਵਾ, ਪਿਓ ਪੁੱਤ ਇੱਕੋ ਜਿਹੀ ਆ।
ਨਾ, ਇਹ ਵਿਆਹ ਵਾਲੇ ਮੁੰਡੇ ਦਾ ਪਿਓ ਹੈ। ਦੇਖ ਗੂੰਜਰੀ ਆ ਮੰਡੀਰ ਕਿਵੇਂ ਬੈਠੀ ਐ
ਇਹ ਮੰਡੀਰ ਚਾਹ ਪੀ ਜਾਂਦੀ ਆ।
ਟਾਹਲੀ ਥੱਲੇ ਹੈ।
ਆਓ, ਟਾਹਲੀ ਵਾਲਾ ਖੇਤ ਆ ਇਹ।
ਚੱਲ ਇਹ ਟਾਹਲੀ ਵਾਲੇ ਖੇਤ ਆ। ਚੱਲ ਵੇ ਚੱਲ। ਹਾਂ,
ਉਹ ਗੇੜੇ ਲਾਓ ਬਾਈ ਗੇੜੇ।
ਗਲਾਸ ਕਰੋ ਇੰਨਾ ਚੱਕਲਾ ਬੇਟਾ ਐਂ ਤਾਂ।
ਬਹੁਤ ਟਰੈਕਟਰ ਚੱਲ ਰਹੇ ਨੇ। ਨਹੀਂ ਹੁਣ ਇੰਨਾ ਨੀਵਾਂ ਹੋ ਗਿਆ ਬਹੁਤ ਹੈ
ਬਹੁਤ ਆ ਬਹੁਤ, ਫਿਰ ਬਾਈ ਜ਼ਿਆਦੇ ਫਸਲ ਮਰੂਗੀ ਨੀਵਾਂ ਹੋਏ।
ਤੇ ਫਿਰ ਕੱਢਤੀ ਮਿੱਟੀ ਸਾਰੀ।
ਉਧਰ ਖਿਲਾਰਤੀ, ਜੇ ਲੋੜ ਹੋਈ ਤਾਂ ਉਹ ਢੇਰੀ ਪਰੇ ਖਿਲਾਰ ਦਿਆਂਗੇ, ਜੇ ਨੀਵਾਂ ਰਹਿੰਦਾ ਤਾਂ ਵਿੱਚ ਖਿਲਾਰ ਲਾਂਗੇ, ਜੇ ਉੱਚਾ ਹੁੰਦਾ ਤਾਂ ਬਾਹਰ ਜਾਣ ਦਿਆਂਗੇ।
ਹਾਂ, ਅੱਛਾ ਅੱਛਾ, ਬਸ ਇੰਨੀ ਗੱਲ ਹੈ।
ਚਲੋ ਬਈ ਚਲੋ ਚਲੋ, ਦੱਬ ਦਿਓ ਦੱਬ ਦਿਓ ਕੰਮ ਏ। ਲੈ ਜਾ ਕੇ ਲਿਆ ਕੇ ਬਈ ਖਿੱਚ ਕੇ ਮਾੜਾ ਜਿਹਾ ਅੱਠ ਸੌ ਪਚਵੰਜਾ ਵਾਲਿਆ ਢਿੱਲਾ ਚੱਲਦਾ ਤੂੰ। ਹਾਂ, ਉਹ ਕੀ ਹੈ, ਕੁੰਡਾ ਡਰਾਈਵਰ ਹੈ ਕਿਹੜਾ ਇਹ? ਇੱਕ ਉਹ ਇੱਕ,
ਕਲੰਨ ਕਲੰਨ ਡਰਾਈਵਰ ਆ ਸਾਰੇ ਮਹਾ ਕਲੰਨ।
ਅੱਛਾ, ਇੱਕ ਆ ਹੁੰਦਾ ਇਹ ਇਹ ਸਿੱਧੂਆਂ ਦਾ ਮੁੰਡਾ।
ਆਹ ਸਿਆਣਾ ਡਰਾਈਵਰ ਹੈ। ਹਾਂ, ਸਿੱਧੂਆਂ ਦਾ।
ਅੱਛਾ, ਅਰੇ ਮੁੰਡਾ ਸਿੱਧੂਆਂ ਦਾ ਨਾ।
ਉਂਗਲਾਂ ਤੇ ਫਿਰੇ ਨਚਾਉਂਦੀ ਯਾਰ ਗੰਡਾਸੇ ਵਰਗੇ।
ਹਾਂ, ਅੱਛਾ,
ਹੂੰ।
ਚਲੋ ਚਲੋ ਚਲੋ।
ਆ ਨਹੀਂ ਲੱਗਦਾ।
ਮੈਂ ਗਿਆ ਬਾਬਾ ਰੋਹੀ ਦੇ ਵਿੱਚ ਗੇਰ ਫਸਾ ਕੇ ਆ ਬਹਿ ਗਿਆ। ਆ ਨਿਕਲਦਾ ਜੀ ਵੱਡੇ ਕਿਸਾਨ ਤੋਂ ਟਰੈਕਟਰ ਆ। ਹਾਂ, ਚਲੋ ਬਈ ਚਲੋ ਚਲੋ ਚਲੋ। ਮੁੰਡਾ ਸਿੱਧੂਆਂ ਦਾ। ਚੱਲ।